ਰਾਮਗੜੀਆ ਭਾਈਚਾਰੇ ਵੱਲੋਂ ਇਹ ਲੜ ਪ੍ਰੋਜੈਕਟ ਕਰਾਇਆ ਜਾ ਰਿਹਾ ਕਿ ਇਹ ਸਾਰਾ ਪ੍ਰੋਗਰਾਮ ਕਿਸ ਤਰ੍ਹਾਂ ਉਤਪਾਦ ਕੀਤਾ ਜਾ ਰਿਹਾ ਹੈ। ਇਹ ਰਾਮਗੜੀਆ ਸੰਗਠਨ ਮੋਗਾ ਵੱਲੋਂ ਕਰੀਬ 1.5 ਸਾਲ ਪਹਿਲਾਂ ਮੋਗਾ ਵਿਖੇ ਇੱਕ ਜ਼ਿਲ੍ਹਾ ਪੱਧਰੀ ਰਾਮਗੜੀਆ ਸਿਮਿਲਨ ਕਰਾਇਆ ਗਿਆ ਸੀ। ਉਸ ਨੂੰ ਦੇਖ ਕੇ ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਵੀ ਸਿਮਿਲਨ ਹੋਏ। ਲੇਕਿਨ ਉਸ ਤੋਂ ਬਾਅਦ ਜਿੱਥੇ ਜ਼ਿਲ੍ਹਾ ਮੋਗਾ ਦੇ ਭਾਈਚਾਰੇ ਦਾ ਜੋਰ ਸੀ ਉੱਥੇ ਹੀ ਪੰਜਾਬ ਭਰ ਤੋਂ ਵੀ ਇਹ ਸਨੇਹ ਆਏ ਕਿ ਪੰਜਾਬ ਪੱਧਰ ਦੇ ਇੱਕ ਰਾਮਗੜੀਆ ਸਿਮਿਲਰ ਹੋਣਾ ਚਾਹੀਦਾ ਜਿਸ ਦੀ ਜਿਸ ਨੂੰ ਕਰਨ ਦੇ ਲਈ ਰਾਮਗੜੀਆ ਸੰਗਠਨ ਮੋਗਾ ਸਾਡੇ ਚੇਅਰਮੈਨ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਰਾਮਗੜੀਆ ਤੇ ਉਹਨਾਂ ਦੇ ਨਾਲ ਮੈਂਬਰ ਜਿਹੜੇ ਨੇ ਸਰਦਾਰ ਗੌਰਪ੍ਰੀਤਮ ਸਿੰਘ ਟੀਮਾ ਸਰਦਾਰ ਸੁਖਵਿੰਦਰ ਸਿੰਘ ਯਾਦ ਸਰਦਾਰ ਸ੍ਰਿੰਦਰ ਸਿੰਘ ਭੁੱਲਰ ਵਗੈਰਾ ਤੇ ਸਹਿਯੋਗੀ ਜੱਥੇ ਬੰਦੀਆਂ ਸਾਰੀਆਂ ਵਿਸ਼ੂ ਕਾਰਮ ਭਵਨ ਕਮੇਟੀਆਂ ਸਾਰੇ ਬੈਠ ਕੇ ਇਹ ਰੈ ਮਸ਼ਵਰਾ ਕੀਤਾ ਗਿਆ ਤੇ ਇਸ 17 ਮਾਰਚ 2024 ਦਿਨ ਐਤਵਾਰ ਨੂੰ ਗੋਧੇਵਾਲਾ ਦੇ ਸਟੇਡੀਅਮ ਦੇ ਵਿੱਚ ਪੰਜਾਬ ਪੱਧਰ ਦਾ RAM ਗੜੀਆ ਸਮੇਲਨ ਰੱਖਿਆ ਗਿਆ ਜਿਸ ਵਿੱਚ ਮੈਂ ਭਾਈਚਾਰੇ ਨਾਲ ਸੰਬੰਧਤ ਸਾਰੇ ਹੀ ਲੀਡਰ ਸਹਿਬਾਨਾਂ ਨੂੰ ਸਾਰੀਆਂ ਹੀ ਜਥੇਬੰਦੀਆਂ ਨੂੰ ਉਹ ਲੀਡਰ ਸਹਿਬਾਨ ਚਾਹੇ ਕਿਸੇ ਪਾਰਟੀ ਨਾਲ ਸੰਬੰਧਤ ਹੋਣ ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਚਾਹੇ ਸਾਡੇ ਮਾਨਯੋਗ ਸਰਦਾਰ ਕਲਤਾਰ ਸਿੰਘ ਜੀ ਸੰਮਵ ਸਪੀਕਰ ਸਾਹਿਬ ਹੈ ਸਾਹਿਬ ਮਾਨ ਜੋ ਜਥੇਦਾਰ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਆ ਮਾਨ ਜੋ ਸਰਦਾਰ ਸਰਦੀਪ ਸਿੰਘ ਜੀ ਤੇ ਮਾਨ ਸਾਹਿਬ ਆ ਮਾਨ ਜੋ ਡਾਕਟਰ ਹਰਜੋਤ ਕਮਲ ਜੀ ਆ ਤੇ ਹੋਰ ਸਾਬਕਾ ਮਜੂਦਾ ਸਾਰੇ ਐਮਐਲਏ ਸਹਿਬਾਨ ਉਹਨਾਂ ਨੂੰ ਬੇਨਤੀ ਲਈ ਗਈ ਆ ਸਾਰੀਆਂ ਹੀ ਸਬਾ ਸੁਸਾਇਟੀਆਂ ਜਥੇਬੰਦੀਆਂ ਕਮੇਟੀਆਂ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਲਈ ਗਈ ਆ ਕਿ ਭਾਈਚਾਰੇ ਦਾ ਇੱਕ ਵੱਡਾ ਇਕੱਠ ਹੋਵੇ ਉਸ ਦੇ ਵਿੱਚ ਸਾਡਾ ਜਿਹੜਾ ਮੰਤਵ ਆ ਉਹ ਇਹ ਆ ਕਿ ਅਸੀਂ ਜਿੱਥੇ ਰਾਮਗੜੀਆ ਭਾਈਚਾਰੇ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਉੱਥੇ OBC ਭਾਈਚਾਰੇ ਨੂੰ ਵੀ ਇਹ ਮਤਲਬ ਇੱਕ ਮੰਚ ਤੇ ਇਕੱਠਾ ਕਰਨ ਲਈ ਇਸ ਦਾ ਮੋੜ ਬਣੇਗਾ ਇਸ ਵਿੱਚ ਰਾਮਗੜੀਆ ਭਾਈਚਾਰੇ ਦੀ ਤੇ OBC ਭਾਈਚਾਰੇ ਦੀ ਇੱਕ ਮੰਗ ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ ਲੰਕਦੀ ਆਉਂਦੀ ਹੈ ਜਿਸ ਨੂੰ ਕਿ ਸੁਪਰੀਮ ਕੋਰਟ ਨੇ ਪਾਸ ਕੀਤਾ ਹੋਇਆ ਕਿ ਸਾਰੀਆਂ ਸਟੇਟ ਗਵਰਨਮੈਂਟਾਂ ਆਪਣੇ ਲੈਵਲ ਤੇ ਭਾਈਚਾਰੇ BC ਭਾਈਚਾਰੇ ਦੀ ਗਿਣਤੀ ਨੂੰ ਦੇਖ ਕੇ ਉਹਦੀ ਰਿਜ਼ਰਵੇਸ਼ਨ ਲਾਗੂ ਕਰਨ ਮੇਰਾ ਕਹਿਣ ਤੋਂ ਭਾਵ ਮੰਡਲ ਕਮਿਸ਼ਨ ਦੀ ਰਿਪੋਰਟ ਇਨ ਬਿਨ ਲਾਗੂ ਕਰਨ ਲਈ ਅਸੀਂ ਜਿਸ ਵੀ ਪਾਰਟੀ ਦੀ ਸਰਕਾਰ ਹੋਏਗੀ ਉਹਨਾਂ ਨੂੰ ਜ਼ੋਰ ਪਾਵਾਂਗੇ ਤੇ ਇਸ ਲਈ ਭਾਈਚਾਰੇ ਦੇ ਹੋਰ ਬਹੁਤ ਹਿੱਤ ਨੇ ਜਿਸ ਤਰ੍ਹਾਂ ਛੋਟੇ ਦੁਕਾਨਦਾਰਾਂ ਦੀ ਕੋਈ ਪੁੱਛਗਿੱਛ ਨਹੀਂ ਸਾਡੇ ਜਿਹੜੇ ਬੰਦੇ ਆਮ ਮਕਾਨ ਸਾਰੇ ਵਰਕਰ ਯੂਨੀਅਨ ਆ ਕਾਰਪੈਂਟਰ ਯੂਨੀਅਨ ਆ ਵਿਸ਼ਵਕਰਮਾ ਆਟੋ ਯੂਨੀਅਨ ਆ ਕਿਸੇ ਦੀ ਕਿਸੇ ਵੀ ਜਗ੍ਹਾ ਤੇ ਕਿਸੇ ਸਰਕਾਰ ਵੱਲੋਂ ਅਜ ਤੱਕਰ ਕੋਈ ਪੁੱਛਗਛ ਨਹੀਂ ਕੀਤੀ ਗਈ ਸਿਰਫ ਇੱਕ ਲਾਰੇ ਲਾਏ ਗਏ ਨੇ ਸੋ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਮੰਚ ਤੇ ਇਕੱਠਾ ਹੋ ਕੇ ਇਹਨਾਂ ਤਮਾਮ ਮੰਗਾਂ ਲਈ ਅਗਲਾ ਐਕਸ਼ਨ ਕੀ ਕਰਨਾ ਉਸ ਲਈ ਸਭ ਦਾ ਰਹਿ ਮਸਲਾ ਲਿਆ ਜਾਵੇ ਤੇ ਇਸ ਸਮੇਲਨ ਵਿੱਚ ਪਹੁੰਚਣ ਲਈ ਮੈਂ ਸਭ ਨੂੰ ਬਹੁਤ ਬਹੁਤ ਸੱਦਾ ਦਿੰਦਾ ਹਾਂ ਜੰਮਿਆਣਾ ਸਰ ਕਿੰਨਾ ਕਿ ਇਕੱਠਾ ਹੋਣ ਦੀ ਖਾਹਲ ਇਸ ਸਮੇਲਨ ਵਿੱਚ ਘੱਟ ਤੋਂ ਘੱਟ 5 ਤੋਂ 7000 ਦਾ ਇਕੱਠ ضرور ਹੋਏਗਾ ਫਿਲਹਾਲ ਅਸੀਂ ਇਹ ਫੈਸਲਾ ਕੀਤਾ ਕਿ 5000 ਕੇਅਰ ਅਸੀਂ ਲਾਉਣੀ ਆ 150 ਤੋਂ ਵੱਧ ਚਾਹਨੀ ਇੱਥੇ ਲੱਗ ਰਹੀ ਆ ਤੇ ਬਾਕੀ ਸਾਰਾ ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੈ ਜੀ ਤਿਆਰੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਸੀਂ ਸ਼ਾਇਦ ਦੇਖ ਹੀ ਲਿਆ ਜੀ ਸਾਰੇ ਪਾਸੇ 100 ਬੰਦੇ ਦੀ ਟੀਮ ਲੱਗੀ ਹੋਈ ਆ ਜੀ ਕੁਝ ਮੋਗਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਗਏ ਹੋਏ ਨੇ ਕੁਝ ਪੰਜਾਬ ਦੇ ਵਿੱਚ ਗਏ ਹੋਏ ਨੇ ਬਾਕੀ ਸਾਰੇ ਡੋਡ ਡਿਊਟੀਆਂ ਤੇ ਨੇ ਜੀ ਤਿਆਰੀਆਂ ਪੂਰੀਆਂ ਜੋਰਾਂ ਤੇ ਆ ਜੀ ਤੇ ਸਿਰਫ ਕੱਲ ਸ਼ਾਮ ਤੱਕ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲੈਣੀਆਂ ਜੀ ਸਰ ਰਾਮਗੜੀ ਭਾਈਚਾਰੇ ਵੱਲੋਂ ਇਹ ਸੰमेलन ਹੋ ਰਿਹਾ ਹੈ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿੰਨੀ ਕਿਉ ਜਿਹੜੇ ਲੋਕ ਆਪਾਂ ਚੰਗੇ ਦੇ ਰਾਮਗੜੀਆ ਸੰਗਠਨ ਪੰਜਾਬ ਵੱਲੋਂ ਮਿਤੀ 17 ਮਾਰਚ ਦਿਨ ਐਤਵਾਰ ਨੂੰ ਗੋਦੇ ਵਾਲਾ ਸਟੇਡੀਅਮ ਲੁਧਿਆਣਾ ਜੀਟੀ ਰੋਡ ਦੇ ਉੱਪਰ ਰਾਮਗੜੀਆ ਸੰਮੇਲਨ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਪੰਜਾਬ ਦੇ ਮੌਜੂਦਾ ਸਾਬਕਾ ਐਮਐਲਏ ਸਹਿਬਾਨ ਐਸਜੀਪੀਸੀ ਦੇ ਮੈਂਬਰ ਸਰਮਾਨ ਜਿਹੜੇ ਕਿ ਰਾਮਗੜੀਆ ਭਾਈਚਾਰੇ ਤੋਂ ਨੇ ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਔਰ ਮਾਨਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ ਜੀ ਉਹ ਵੀ ਪਹੁੰਚ ਰਹੇ ਨੇ ਔਰ ਵੀ ਆਪਣੇ ਰਾਮਗੜੀਆ ਭਾਈਚਾਰੇ ਦੇ ਵਿੱਚੋਂ ਆਪਣੇ ਜਿੰਨੇ ਵੀ ਉੱਚੇ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਮਿਤੀ 17 ਮਾਰਚ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਪੱਦਰ ਦਾ ਹੈ ਸਮਾਗਮ ਹੋ ਰਿਹਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਕਰੀਏ ਕਿਉਂਕਿ ਲੋਕਾਂ ਦੇ ਪੰਜਾਬ ਪੱਧਰ ਦਾ ਇਕੱਠ ਹੋਣ ਕਰਕੇ ਲੋਕਾਂ ਦੇ ਬਹੁਤ ਜ਼ਿਆਦਾ ਫੋਨ ਵੀ ਆ ਰਹੇ ਨੇ ਕਿ ਸਾਨੂੰ ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਅਸੀਂ ਜ਼ਰੂਰ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਲੋਕਾਂ ਨੇ ਬਹੁਤ ਵੱਡਾ ਉਤਸ਼ਾਹ ਔਰ ਸੰਗਤਾਂ ਦੇ ਲਈ ਹਰ ਪ੍ਰਕਾਰ ਦਾ ਇੱਥੇ ਪ੍ਰਬੰਧ ਕੀਤਾ ਗਿਆ ਵੀਆਈਪੀ ਦਾ ਕੀਤਾ ਗਿਆ ਲੰਗਰ ਦਾ ਪ੍ਰਬੰਧ ਕੀਤਾ ਗਿਆ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਰਾਮਕੜਿਆ ਸਮੇਲਨ ਵਿੱਚ ਪਹੁੰਚ ਕੇ ਆਪਾਂ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ